ਹਾਂ ਵੀ ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਇੱਕ ਇਤਿਹਾਸ ਸੁਣਾਉਂਦੇ ਆਪਣਾ ਪੁਰਾਣਾ, ਜਿਵੇਂ ਗਰਜਾ ਸਿੰਘ ਤੇ ਬੋਤਾ ਸਿੰਘ ਦਾ। ਚੈਨਲ ਆ ਮੇਰਾ Sidhu channel ਬਾਈ, ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰ ਦਿਓ ਅੱਗੇ ਮੇਰੇ ਵੀਰ। ਇਹਦੇ ਵਿੱਚ ਮੇਰਾ ਅੱਗੇ ਵਿਸਾਖੀ ਦਾ ਦਿਹਾੜਾ ਸਾਰਾ ਜਿੰਨਾ ਵੀ ਲੱਗਿਆ ਦੋ ਢਾਈ ਘੰਟੇ ਦਾ ਪ੍ਰੋਗਰਾਮ ਸਾਰਾ ਇਹਦੇ ਵਿੱਚ ਨੈੱਟ ਤੇ ਪਾਇਆ ਹੋਇਆ, ਦੇਖੋ ਮੇਰੇ ਵੀਰ। ਤਿੰਨ ਕਵਿਤਾਵਾਂ ਭੋਲੇ ਦੀਆਂ ਮਿਸਤਰੀ ਦੀਆਂ ਵੀ ਗਾਈਆਂ ਹੋਈਆਂ, ਉਹ ਵੀ ਸੁਣ ਲਿਓ। ਤੇ ਪੰਮਾ ਲੋਪੋ ਵਾਲਾ ਲੱਗਿਆ ਸੀ, ਉਹਨੇ ਲਾਇਆ ਸਵਾ ਦੋ ਘੰਟੇ ਦਾ ਟਾਈਮ, ਉਹਦੇ ਵਾਲਾ ਇਤਿਹਾਸ ਵੀ ਆਪਣਾ ਵਿੱਚ ਪਾਇਆ ਹੋਇਆ। ਹੁਣ ਬੋਤਾ ਸਿੰਘ ਤੇ ਗਰਜਾ ਸਿੰਘ ਸਾਧ ਸੰਗਤ ਜਦੋਂ ਆਪਣਾ ਪਠਾਣਾ ਨੇ ਮੁਸਲਮਾਨ ਕੱਢੇ ਨਾ ਦਸਵੇਂ ਪਾਤਸ਼ਾਹ ਨੇ, ਉਸ ਤੋਂ ਬਾਅਦ ਜਿਹੜੀਆਂ ਬਾਹਰਲੀਆਂ ਬਾਦਸ਼ਾਹੀਆਂ ਸਾਰੀਆਂ ਲੱਗਣ ਲੱਗ ਗਈਆਂ ਸੀ ਸਿੰਘਾਂ ਤੇ, ਕਿਉਂਕਿ ਇੱਕ ਆਪਣੀ ਜਿਹੜੀ ਕੌਮ ਸੀ ਨਾ ਸਿੱਖ ਕੌਮ, ਸਿੰਘ ਕੌਮ ਤੇ ਸਿੱਖ ਕੌਮ, ਇਹ ਲੜਾਕੂ ਸੀ ਬਹੁਤ ਜ਼ਿਆਦਾ। ਲੜਾਕੂ ਵੀ ਕਾਹਦੀ, ਅਣਖੀ। ਇੱਕ ਤਾਂ ਹੁੰਦਾ ਗੀਰੀ ਬੰਦਾ ਵੀ ਉਹਦੇ ਕੋਲੇ ਕੁਛ ਹੋਈ ਜਾਵੇ ਉਹਨੇ ਗੌਲਣਾ ਨਹੀਂ। ਇੱਕ ਹੁੰਦਾ ਅਣਖੀ ਤੇ ਰੜ ਕੇ ਉਹ ਇੱਕ ਗੱਲ ਵੀ ਨਹੀਂ ਸਹਾਰਦਾ ਵੀ ਤੂੰ ਕੌਣ ਆ ਮੈਨੂੰ ਨਜਾਇਜ਼ ਕਹਿਣ ਵਾਲਾ। ਹੁਣ ਇਸ ਤਰ੍ਹਾਂ ਸਾਧ ਸੰਗਤ ਆਪਣੇ ਸਿੱਖਾਂ ਤੇ ਇੰਨੀ ਭੀੜ ਪਈ, ਇੰਨੀ ਭੀੜ ਪਈ, ਅਹਿਮਦ ਸ਼ਾਹ ਅਬਦਾਲੀ ਨੇ, ਜ਼ਕਰੀਆ ਖਾਨ ਉਹਨਾਂ ਨੇ ਤੇ ਆਪਣੇ ਲਾਜਪਤ ਰਾਏ ਉਹਨਾਂ ਨੇ, ਇਹਨਾਂ ਨੇ ਬਹੁਤ ਆਪਣੇ ਤੇ ਕਹਿਰ ਗੁਜ਼ਾਰਿਆ ਸਿੱਖਾਂ ਤੇ, ਕਿਉਂਕਿ ਉਹ ਦਿੱਲੀ ਨੂੰ ਜਾਂਦੇ ਸੀ ਨਾ ਲੁੱਟਣ ਸਾਧ ਸੰਗਤ, ਤੇ ਪੰਜਾਬ ਦੇ ਵਿੱਚ ਦੀ ਹੋ ਕੇ ਜਾਂਦੇ ਸੀ। ਹੁਣ ਇਹਨਾਂ ਨੇ ਆਪਣੇ ਸਿੱਖਾਂ ਨੇ ਹਿੰਦੂਆਂ ਦੀ ਇੱਜ਼ਤ ਰੱਖੀ। ਦਿੱਲੀ ਦੇ ਵਿੱਚੋਂ ਬਾਈ ਬਾਈ ਹਜ਼ਾਰ ਕੁਆਰੀਆਂ ਕੁੜੀਆਂ ਵਿੱਚ ਵਿਆਹੀਆਂ ਹੋਈਆਂ, ਵਿੱਚ ਕੁਆਰੀਆਂ ਕੁੜੀਆਂ ਤੇ ਲੁੱਟ ਮਾਰ ਦਾ ਮਾਲ ਲੈ ਕੇ ਪੰਜਾਬ ਦੇ ਵਿੱਚ ਦੀ ਲੰਘ ਰਹੇ ਸੀ। ਜਦੋਂ ਲੰਘ ਰਹੇ ਸੀ ਤੇ ਸਾਧ ਸੰਗਤ ਰਾਤ ਨੂੰ ਹੁਣ ਜਿਹੜਾ ਬੰਦਾ ਫੜਿਆ ਵਾ, ਬੰਨਿਆ ਵਾ ਵੀ ਉਹਦੇ ਨਾਲ ਭਾਣਾ ਕੱਲ੍ਹ ਨੂੰ ਕੀ ਵਾਪਰਨਾ, ਉਹ ਜਾ ਕੇ ਕਾਬਲ ਕੰਧਾਰ ਦੇ ਵਿੱਚ ਕੁੜੀਆਂ ਵੇਚ ਦਿੰਦੇ ਸੀ। ਮੰਡੀ ਲੱਗਦੀ ਸੀ, ਅੱਜ ਵੀ ਉਹ ਮੰਡੀ ਹਲੇ ਹੈਗੀ ਹੈ ਕਾਬਲ ਕੰਧਾਰ ਦੇ ਵਿੱਚ, ਜਿੱਥੇ ਆਪਣੀਆਂ ਕੁੜੀਆਂ ਵਿਕਦੀਆਂ ਸੀ। ਉਹ ਜਦੋਂ ਚੀਕਾਂ ਮਾਰਨ ਵੀ ਛੁਡਾ ਲਓ ਵੀਰਿਓ, ਛੁਡਾ ਲਓ ਵੀਰਿਓ, ਛੁਡਾ ਲਓ ਵੀਰਿਓ, ਮਾਰਦੀਆਂ ਜਾਣ ਚੀਕਾਂ। ਤੇ ਜਿਹੜੇ ਆਪਣੇ ਸਿੱਖ ਸੀ ਨਾ ਖਾਲਸੇ ਆਪਣੇ, ਤੇ ਜੰਗਲਾਂ ਦੇ ਵਿੱਚ ਲੁਕੇ ਹੋਏ ਵੇ ਸੀ। ਜਦੋਂ ਉਹਨਾਂ ਨੇ ਪੁਕਾਰ ਸੁਣੀ, ਕਹਿੰਦੇ ਓਏ ਆਹ ਚੀਕਾਂ ਕਿਹਦੀਆਂ ਵੱਜਦੀਆਂ ਜਾਂਦੀਆਂ? ਜਦੋਂ ਦੇਖਿਆ ਘੋੜਿਆਂ ਦੇ ਉੱਤੇ ਹੀ ਸੌਂਦੇ ਹੁੰਦੇ ਸੀ ਉਦੋਂ। ਇਹ ਕਹਿੰਦੇ ਨੇ ਵੀ ਖਾਲਸਾ ਕਿੱਥੇ ਸੌ ਸੌਂਦਾ ਵਾ? ਕਹਿੰਦੇ ਘੋੜਿਆਂ ਦੀਆਂ ਕਾਠੀਆਂ ਤੇ ਸੌਂਦਾ। ਜਦੋਂ ਇਹਨਾਂ ਨੂੰ ਪਤਾ ਲੱਗਿਆ, ਕਹਿੰਦੇ ਦੇਖੋ, ਜਦੋਂ ਦੇਖਿਆ ਤੇ ਕਹਿੰਦੇ ਵੀ ਇਹ ਤਾਂ ਅਹਿਮਦ ਸ਼ਾਹ ਅਬਦਾਲੀ ਤੇ ਜਾਂਦਾ ਕੁੜੀਆਂ ਨੂੰ ਲੱਦੀ, ਗੱਡੇ ਭਰੇ ਵੇ ਆ, ਕੁਛ ਧੂਈ ਜਾਂਦਾ, ਤੁਰ ਕੇ ਜਾਂਦੀਆਂ, ਕੁਛ ਗੱਡਿਆਂ 'ਚ ਸਿੱਟ ਗਏ ਆ, ਧੱਕੇ ਦੇ ਨਾਲ ਭਾਈਆਂ ਵੀਆਂ ਲਈ ਜਾ ਰਹੇ ਆ।
ਤੇ ਖਾਲਸੇ ਨੇ ਕੀ ਕਰਾਂ ਤੇ ਮਗਰ ਜਿੰਨੇ ਸੀ ਦੋ ਸੌ, ਚਾਰ ਸੌ, ਪੰਜ ਸੌ, ਤੇ ਇਹਨਾਂ ਕੋਲੇ ਨੇਜੇ ਤੇ ਤਲਵਾਰਾਂ ਸੀ। ਇਹਨਾਂ ਨੇ ਉਸੇ ਵੇਲੇ ਧੂ ਕੇ ਤੇ ਕਰਿਆ ਅਰਦਾਸਾਂ ਗੁਰੂ ਦੇ ਚਰਨਾਂ 'ਚ ਤੇ ਟੁੱਟ ਕੇ ਪੈ ਗਏ ਬਹੀਰ ਨੂੰ। ਜਿਹੜੀ ਉਹ ਉਹਨਾਂ ਦੀ ਪਠਾਣਾਂ ਦੀ ਬਹੀਰ ਸੀ ਨਾ ਸਾਧ ਸੰਗਤ, ਉਹ ਸਤਲੁਜ ਦਰਿਆ ਲੰਘਦੇ ਹੁੰਦੇ ਸੀ ਆਪਣਾ ਪਾਕਿਸਤਾਨ ਵਾਲਾ। ਜਦੋਂ ਦਰਿਆ ਲੰਘਦੇ ਹੁੰਦੇ ਸੀ ਸਤਲੁਜ ਤੇ ਜੇਹਲਮ ਹੋਰ ਇਹ, ਜਦੋਂ ਉੱਥੇ ਗਏ ਤੇ ਇਹਨਾਂ ਨੇ, ਕਿਉਂਕਿ ਉਹਨਾਂ ਨੇ ਤਾਂ ਸ਼ਰਾਬਾਂ ਸ਼ਰੂਬਾਂ ਪੀਣੀਆਂ ਤਾਂ ਜਿੱਤੇ ਹੋਏ ਜਦੋਂ ਦਿੱਲੀ ਤੋਂ ਤੁਰਿਆ ਵੀ ਕੋਈ ਰੋਕਦਾ ਨਹੀਂ ਸਾਨੂੰ ਰਾਹ 'ਚ, ਤੇ ਉਹਨਾਂ ਨੇ ਸ਼ਰਾਬਾਂ ਸ਼ਰੂਬਾਂ ਪੀ ਲਈਆਂ ਤੇ ਆਪਦਾ ਪੈ ਗਏ ਵੀ ਕੱਲ੍ਹ ਨੂੰ ਚੱਲਾਂਗੇ, ਹੁਣ ਦਰਿਆ ਦਿਨੇ ਲੰਘਾਂਗੇ। ਤੇ ਆਪਣੇ ਖਾਲਸੇ ਫਿਰ ਘੋੜਿਆਂ ਦੀਆਂ ਮਾਰੀਆਂ ਅੱਡੀਆਂ ਤੇ ਕੁਛ ਦਾਤੀਆਂ ਲੈ ਲਈਆਂ, ਕੁਛ ਆਹ ਮਤਲਬ ਤਲਵਾਰਾਂ ਸੀ, ਕੁਛ ਹੋਰ ਲੈ ਲਿਆ, ਜਿੰਨਾ ਵੀ ਕੁਛ ਇਹਨਾਂ ਤੋਂ ਲੋਟ ਆਇਆ ਇਹਨਾਂ ਨੇ ਲੈ ਲਿਆ। ਲੈ ਕੇ ਤੇ ਜਾ ਪਏ, ਕਹਿੰਦੇ ਵੀ ਜਿੱਥੇ ਜਿੱਥੇ ਕੁੜੀਆਂ ਆਪਣੀਆਂ ਬੰਨੀਆਂ ਹੋਣਗੀਆਂ ਇਹਨਾਂ ਦੀਆਂ, ਉਸ ਤਾਂ ਇਹਨਾਂ ਦੇ ਘੋੜੇ ਖੋਲ੍ਹ ਦਿਓ। ਘੋੜੇ ਦੇ ਰਾਤ ਨੂੰ ਖੈਬੜ ਲਾ ਕੇ ਪੈਂਦੇ ਆ ਸਾਧ ਸੰਗਤ, ਜਿਹੜਾ ਜਿਹਦਾ ਘੋੜਾ ਰੱਖਿਆ ਉਹਨੂੰ ਪਤਾ ਹੈ। ਕਹਿੰਦੇ ਵੀ ਕੁਛ ਤਾਂ ਘੋੜਿਆਂ ਦੇ ਖੈਬੜ ਵੱਢ ਦਿਓ, ਆਪੇ ਭੱਜ ਨੱਠ ਲੈਣਗੇ, ਹੀਂਗੜ ਹੀਂਗੜ ਹੁੰਦੀ ਫਿਰੂਗੀ ਤੇ ਰੌਲਾ ਪੈ ਜੂ ਵੱਧ, ਤੇ ਉਹ ਰੌਲੇ ਦੇ ਵਿੱਚ ਫਿਰ ਆਪਾਂ ਕੁੜੀਆਂ ਛੁਡਾ ਦਿਆਂਗੇ। ਤੇ ਉਹਨਾਂ ਨੇ ਜਦੋਂ ਘੋੜਿਆਂ ਦੇ ਪੈਖੜ ਵੱਢੇ ਸਾਰਿਆਂ ਦੇ ਤੇ ਸਾਧ ਸੰਗਤ ਪੈ ਗਿਆ ਰੌਲਾ, ਤੇ ਕੁੜੀਆਂ ਦੇ ਜਿੰਨੇ ਸੀ ਸਭ ਰੱਸੇ ਵੱਢ ਕੇ ਤੇ ਉਹਨਾਂ ਨੂੰ ਖਿੱਚ ਖਿੱਚ ਕੇ ਧੂ ਧੂ ਕੇ ਤੇ ਆਪਦੇ ਮੂਹਰੇ ਲਾ ਲਈਆਂ। ਲਾ ਕੇ ਪੰਜ ਛੇ ਸੌ ਘੋੜ ਸਵਾਰ ਸੀ ਉਹਨਾਂ ਨੇ, ਕੋਈ ਦੋ ਦੋ ਤਿੰਨ ਤਿੰਨ ਜਿੰਨੀਆਂ ਵੀ ਲੋਟ ਲੱਗੀਆਂ, ਕੋਈ ਕੁਛ ਪੈਦਲ ਭਜਾ ਲਈਆਂ। ਉਹਨਾਂ ਨੂੰ ਮਾਂ ਦੇ ਪੁੱਤਾਂ ਨੂੰ ਇਹ ਨਾ ਪਤਾ ਲੱਗੇ ਮਹਾਰਾਜ ਦੀ ਇੱਕ ਓਟ ਆਸਰਾ ਸੀ ਉਹਨਾਂ ਸਿੰਘਾਂ ਤੇ, ਵੀ ਸਿੰਘ ਗਏ ਕਿੱਧਰ ਨੂੰ, ਵੀ ਸਾਡੀਆਂ ਜਿਹੜੀਆਂ ਬੰਨੀਆਂ ਵੀਆਂ ਕੁੜੀਆਂ ਤਾਂ ਸਾਰੀਆਂ ਹੀ ਲੈ ਗਏ ਛੁਡਾ ਕੇ, ਕਿੱਧਰ ਨੂੰ ਲੈ ਗਏ। ਤੜਕੇ ਨੂੰ ਉਹਨਾਂ ਨੇ ਲਿਆ ਕੇ ਤੇ ਬੀਕਾਨੇਰ ਮਾਰੀਆਂ ਬੁੱਢੇ ਜੌੜ। ਜਦੋਂ ਇੱਥੇ ਲਿਆਂਦੇ ਸਾਰੀਆਂ ਬਹਾ ਲਈਆਂ, ਸਾਰੀਆਂ ਬਹਾ ਕੇ ਤੇ ਉਹ ਉਹ ਤੜਕੇ ਨੂੰ ਮਿੰਨਤਾਂ ਕਰਨ, ਵੀਰਿਓ ਤੁਸੀਂ ਰੱਖ ਲਓ ਸਾਨੂੰ, ਅਸੀਂ ਦਿੱਲੀ ਨਹੀਂ ਜਾਣਾ। ਉਹ ਕਹਿੰਦੇ ਨਹੀਂ ਭਾਈ, ਤੁਸੀਂ ਸਾਡੀਆਂ ਧੀਆਂ, ਜਿਹੜੀਆਂ ਛੋਟੀਆਂ ਸੀ ਸਾਡੀਆਂ ਧੀਆਂ, ਜਿਹੜੀਆਂ ਵੱਡੀਆਂ ਸਾਡੀਆਂ ਭੈਣਾਂ, ਤੇ ਅਸੀਂ ਤੁਹਾਨੂੰ ਨਹੀਂ ਰੱਖਣਾ, ਅਸੀਂ ਤਾਂ ਤੁਹਾਨੂੰ ਤੁਹਾਡੇ ਘਰੀਂ ਛੱਡ ਕੇ ਆਉਣਾ। ਸਾਧ ਸੰਗਤ ਉਹਨਾਂ ਨੇ ਬਹੁਤ ਮਿੰਨਤਾਂ ਕਰੀਆਂ ਸਿੱਖਾਂ ਸਿੰਘਾਂ ਦੀਆਂ, ਕਹਿੰਦੀਆਂ ਨਾ ਬਾਈ ਅਸੀਂ ਖਾਲਸਾ ਜੀ ਅਸੀਂ ਨਹੀਂ ਜਾਣਾ, ਜਿਨ੍ਹਾਂ ਨੇ ਅੱਜ ਸਾਡੀ ਰਾਖੀ ਨਹੀਂ ਕਰੀ, ਸਾਨੂੰ ਆਪਦੇ ਮਾਂ ਪਿਓ ਦੇ ਭੈਣ ਭਰਾਵਾਂ ਦੇ ਤਾਂ ਘਰਾਂ ਚੋਂ ਹੱਥਾਂ ਚੋਂ ਲਿਆਏ ਆ ਚੱਕ ਕੇ, ਉਦੋਂ ਨਹੀਂ ਸਾਡਾ ਕੋਈ ਮੂਹਰੇ ਬੋਲਿਆ ਇਹਨਾਂ ਦੇ, ਤੇ ਅਸੀਂ ਨਹੀਂ ਹੁਣ ਜਾਣਾ, ਤੁਸੀਂ ਸਾਨੂੰ ਸਾਂਭਿਆ ਵਾ, ਅਸੀਂ ਤਾਂ ਤੁਹਾਡੇ ਹੀ ਰਹਿਣਾ, ਚਾਹੇ ਸਾਨੂੰ ਆਪਦੇ ਸਿੰਘਣੀਆਂ ਬਣਾ ਲਓ, ਚਾਹੇ ਆਪਦੀਆਂ ਭੈਣਾਂ ਬਣਾ ਲਓ, ਅਸੀਂ ਤਾਂ ਜੱਥੇ 'ਚ ਹੀ ਰਹਿਣਾ। ਬਹੁਤ ਕੁੜੀਆਂ ਉੱਥੇ ਰਹਿ ਪਈਆਂ ਸੀ ਉਸ ਟਾਈਮ ਸਿੰਘਾਂ ਦੇ ਨਾਲ ਜੱਥੇ 'ਚ। ਫਿਰ ਉਹ ਅੰਮ੍ਰਿਤ ਛਕ ਕੇ ਗੁਰੂ ਵਾਲੀਆਂ ਬਣੀਆਂ ਤੇ ਛੁਡਾ ਕੇ ਤੇ ਬਾਈ ਹਜ਼ਾਰ ਦੀਆਂ ਕੁੜੀਆਂ ਛੱਡ ਕੇ ਆਉਂਦੀਆਂ ਸੀ ਦਿੱਲੀ ਦੇ ਵਿੱਚ ਘਰ ਘਰ ਜਾ ਕੇ। ਤੇ ਫਿਰ ਉਹ ਕਹਿਣ ਲੱਗੇ ਵੀ ਇਹ ਕੌਣ ਆ ਬੰਦੇ ਯਾਰ ਜਿਹੜੇ ਆਪਣੇ ਇੰਨੇ ਗਲ ਪੈ ਜਾਂਦੇ ਆ, ਤਾਂ ਛੱਡੀ ਇੱਕ ਕੁੜੀ ਸਾਰੀਆਂ ਹੀ ਲੈ ਕੇ ਛੁਡਾ ਕੇ, ਆਪਣੇ ਘੋੜੇ ਵੀ ਖੋਲ੍ਹ ਗਏ, ਆਪਣੇ ਵੀ ਤਲਵਾਰਾਂ ਮਾਰ ਕੇ ਪਿਆਂ ਦੇ ਜਿਹੜੀਆਂ ਆਪਣੀਆਂ ਜਨਾਨੀਆਂ ਨਾਲ ਸੀ ਆਪਾਂ ਉਹਨਾਂ ਨੂੰ ਵੀ ਕੱਟ ਵੱਢ ਗਏ। ਤਾਂ ਵੀ ਇਹ ਜਿਹੇ ਖਬਰਾਂ ਜਿਹੜੀਆਂ ਸ਼ਹੀਦੀ ਫੌਜਾਂ ਗੁਰੂ ਸਾਹਿਬ ਦੀਆਂ ਉਹ ਨਾਲ ਰਲਦੀਆਂ, ਹੁਣ ਆਪਾਂ ਨੂੰ ਕਿਹੜਾ ਦੀਂਹਦੀਆਂ। ਉਹ ਮਹਾਰਾਜ ਕਹਿੰਦੇ ਹੁੰਦੇ ਸੀ, ਉਹ ਖਾਲਸਾ ਜੀ ਪਿੱਛੇ ਮੁੜ ਕੇ ਤਾਂ ਦੇਖ, ਆਪਦੀਆਂ ਅੱਖਾਂ ਨਾਲ ਤਾਂ ਦੇਖ ਝਾਕ। ਜਦੋਂ ਦੇਖਦੇ ਸੀ ਨਾ ਖਾਲਸੇ ਦੇ ਬੇਅੰਤ ਫੌਜਾਂ ਖੜੀਆਂ ਦੀਂਹਦੀਆਂ ਹੁੰਦੀਆਂ ਸੀ ਨੀਲੇ ਬਾਣਿਆਂ 'ਚ, ਅਗਾ ਆਕਾਸ਼ੀ ਫੌਜਾਂ ਜਿਹਨੂੰ ਕਹਿੰਦੇ ਆ ਗੁਪਤ।
ਉਹ ਖੜੀਆਂ ਹੁੰਦੀਆਂ ਸੀ। ਜਦੋਂ ਉਹ ਦੇਖੀਆਂ ਤੇ ਉਹਨਾਂ ਨੇ ਖਾਲਵੇ ਦਾ ਬੇਹਿਸਾਬੀਆਂ ਫੌਜਾਂ, ਤੇ ਫਿਰ ਪਤਾ ਲੱਗਾ ਵੀ ਬਾਕੀ ਇਕੱਲੇ ਸਿੰਘ ਨਹੀਂ ਸੀ ਲੜਦੇ, ਨਾਲ ਸ਼ਹੀਦੀ ਫੌਜਾਂ ਵੀ ਲੜਦੀਆਂ ਸੀ।
ਹਾਂ, ਸ਼ਹੀਦੀਆਂ ਫੌਜਾਂ।
ਹਾਂ, ਤੇ ਉਹ ਕੀ ਕਰਿਆ, ਜਦੋਂ ਛੱਡਿਆਂ ਦੀਆਂ ਸਾਧ ਸੰਗਤ ਆ ਗਏ, ਫਿਰ ਆ ਕੇ ਤੇ ਇੱਧਰੋਂ ਜਦੋਂ ਸਮਾਂ ਪਿਆ, ਹੌਲੀ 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 ਸਮਾਂ ਪਿਆ, ਉਹ ਸਮੇਂ ਦੇ ਵਿੱਚ ਨਾ ਜਿਹੜੇ ਪਠਾਨ ਸੀ ਜਦੋਂ ਲੰਘਿਆ ਕਰਨ ਰਾਹੇ ਕਰਾਹੇ, ਬਈ ਹੁਣ ਤਾਂ ਸਿੱਖ ਕੋਈ ਰਹਿ ਨਹੀਂ ਗਿਆ, ਬਸ ਖੁਰਾ ਖੋਜ ਮਟਾਤਾ ਸਿੱਖਾਂ ਦਾ, ਕੋਈ ਰਹਿ ਨਹੀਂ ਗਿਆ, ਐਂ ਕਰਦੇ ਫਿਰਿਆ ਕਰਨ। ਹੁਣ ਆਪਣੇ ਜਿਹੜੇ ਖਾਲਸੇ ਸੀ ਉਹ ਬਹੁਤ ਦੂਰ ਹੋ ਕੇ ਲੁਕੇ ਹੋਏ ਸੀ, ਤੇ ਗਰਜਾ ਤੇ ਸਰਜਾ, ਗਰਜਾ ਤੇ ਬੋਤਾ ਸਿੰਘ ਦੋਏ ਭਰਾ ਬਹੁਤ ਨਰੋਏ ਸੀ, ਤੇ ਉਹ ਲੁਕੇ ਬੈਠੇ ਸੀ ਕਿਤੇ। ਉਹ ਜਦੋਂ ਲੰਘਦੇ ਜਾਣ ਨਾ, ਗੱਲਾਂ ਕਰਦੇ ਜਾਣ, ਹੁਣ ਕਿੱਥੇ ਸਿੰਘ, ਹੁਣ ਤਾਂ ਸਿੰਘ ਵਟਾ ਤੇ ਜ਼ਕਰੀਆ ਖਾਨ ਨੇ, ਹੁਣ ਨਹੀਂ ਰਹਿੰਦੇ, ਹੁਣ ਤਾਂ ਨਾਂ ਦੇਖ ਕੇ ਡਰ ਜਾਂਦੇ ਆ। ਉਹਨਾਂ ਨੇ ਆਖਿਆ, ਓਏ ਇਹ ਕੀ ਚੱਕਰ ਬਣੀ ਜਾਂਦਾ, ਆਪਾਂ ਤਾਂ ਹਲੇ ਜਿਉਂਦੇ ਆ, ਇਹਦਾ ਕਦੇ ਖਾਲਸੇ ਹੀ ਸ਼ਹੀਦ ਕਰਤੇ ਹੈ ਨਹੀਂ ਗੇ ਇੱਥੇ। ਉਹਨਾਂ ਨੇ ਕੀ ਕਰਿਆ ਭਾਈ, ਉਹ ਉੱਠ ਕੇ ਬਹਿ ਗਏ। ਹੁਣ ਜਿਹੜੇ ਉਹਨਾਂ ਦੇ ਕਮਰ ਕਸੇ ਕਰੇ ਸੀ ਤੇ ਪੀਲੇ ਉਹਨਾਂ ਦੇ ਦਸਤਾਰਾਂ ਹੁੰਦੇ ਦਮਾਲੇ ਸਜਾਏ, ਉਹਦੇ ਚੋਂ ਲੀਰਾਂ ਪਾੜ ਕੇ ਤੇ ਝੰਡਾ ਬਣਾ ਲਿਆ। ਝੰਡਾ ਬਣਾ ਕੇ ਇੱਕ ਵੱਡਾ ਸਾਰਾ ਤੇ ਭਾਈ ਟੰਗ ਕੇ ਰਾਹ ਦੇ ਵਿੱਚ ਉਹਨੂੰ ਕੜਿਆ ਕੇ ਐਂ ਝੰਡੇ ਨੂੰ ਤੇ ਬਹਿ ਗਏ। ਬਹਿ ਕੇ ਕਹਿੰਦੇ ਵੀ ਅੱਜ ਤੋਂ ਖਾਲਸੇ ਦਾ ਰਾਜ, ਦੋਹਾਂ ਨੇ ਹੀ ਕਰਤਾ ਖਾਲਸੇ ਦਾ ਰਾਜ। ਪੈ ਗਿਆ ਵਚੀਕੜਾ। ਜਦੋਂ ਪੈ ਗਿਆ ਵਚੀਕੜਾ ਦੇ ਸਾਧ ਸੰਗਤ ਤੇ ਉੱਧਰੋਂ ਜਿਹੜੇ ਇੱਧਰੋਂ ਗੱਡਿਆਂ ਵਾਲੇ ਆਉਣ, ਉਹਨਾਂ ਨੂੰ ਕਹਿੰਦੇ ਵੀ ਆਨਾ ਗੱਡਾ, ਆਨਾ ਆਨਾ ਚਾਰ ਆਨੇ ਗੱਡਾ, ਆਨਾ ਬੋਤਾ, ਤੇ ਦਸ ਪੈਸੇ ਕੇ ਪੰਜ ਪੈਸੇ ਖੋਤਾ, ਤੇ ਖੜੇ ਆ ਅਰਜ ਗਰਜਾ ਤੇ ਬੋਤਾ, ਐਂ ਕਹਿ ਦਿਆ ਕਰਨ। ਭਾਈ ਨੂੰ ਕਹਿੰਦਾ ਗਰਾਓ ਦਿਓ, ਉਹ ਕਹਿੰਦੇ ਤੁਸੀਂ ਕਾਹਦਾ ਕਰਾਉਂਦੇ ਆ? ਕਹਿੰਦੇ ਖਾਲਸਾ ਰਾਜ ਆ।
ਹਾਂ।
ਦੋ ਹੀ ਆ ਉਹਦੇ। ਕਹਿੰਦੇ ਇਹਦਾ ਰਾਜ ਖਾਲਸੇ ਦਾ, ਤੁਸੀਂ ਕਹਿੰਦੇ ਖਾਲਸਾ ਰਾਜ ਹੀ ਹੈ ਨਹੀਂ ਗਾ, ਸਿੱਟੋ ਇੱਥੇ ਪੈਸੇ। ਭਾਈ ਉਹ ਪੈਸੇ ਘਰਾ ਲਿਆ ਕਰਨ। ਪੈਸੇ ਘਰਾ ਕੇ ਤੇ ਨਾਲ ਦਾ ਪੁੱਛਦਾ ਬੋਤਾ ਸਿੰਘ ਗਰਜਾ ਸਿੰਘ ਨੂੰ, ਕਹਿੰਦਾ ਜਿਹੜੇ ਪੈਸੇ ਇਕੱਠੇ ਹੋਈ ਜਾਂਦੇ ਇਹ ਕੀ ਕਰਾਂਗੇ? ਉਹ ਕਹਿੰਦੇ ਆਪਾਂ ਗਰੀਬਾਂ 'ਚ ਵੰਡ ਦਿਆਂਗੇ, ਲੰਗਰ ਲਾ ਦਿਆਂਗੇ, ਗਰੀਬਾਂ ਵਾਸਤੇ ਆਪਾਂ ਲੰਗਰ ਲਾ ਦਿਆਂਗੇ ਤੇ ਪੈਸੇ ਗਰੀਬਾਂ ਨੂੰ ਵੰਡ ਦਿਆਂਗੇ, ਜੁੱਤੀ ਟੋਟਾ ਲੀੜਾ ਲੱਤਾ ਬਣਾ ਲੈਣਗੇ ਆਪਦਾ, ਆਪਾਂ ਹੀ ਕਰਨਾ ਪੈਸੇ ਤੋਂ।
ਹਾਂ।
ਉਹ ਕਹਿੰਦਾ ਫੇਰ ਠੀਕ ਆ ਸਾਥ। ਹੁਣ ਪੈਸੇ ਹੋਈ ਜਾਣ ਉੱਥੇ ਸਟਾਈ ਜਾਣ ਤੇ ਤੋਰੀ ਜਾਣ। ਉਹ ਜਾ ਕੇ ਜ਼ਕਰੀਆ ਨੂੰ ਕਹਿੰਦੇ, ਉਹ ਤੂੰ ਤਾਂ ਕਹਿੰਦਾ ਇੱਥੇ ਸਿੱਖ ਖਾਲਸਾ ਸਾਰਾ ਸਮਾਪਤ ਕਰਤਾ, ਇੱਥੇ ਤਾਂ ਕੋਈ ਨਹੀਂ ਹੈ। ਉਹ ਤਾਂ ਰਾਹ ਦੇ ਵਿੱਚ ਤਾਂ ਰਾਜ ਦਾ ਐਲਾਨ ਕਰੀ ਬੈਠੇ ਆ, ਖਾਲਸਾ ਰਾਜ, ਉਹ ਤਾਂ ਗੱਡੇ ਤੋਂ ਚਾਰ ਆਨੇ ਤੇ ਦੂਜੇ ਤੋਂ ਬੋਤੇ ਤੋਂ ਅੱਠ ਆਨੇ ਤੇ ਦੂਜੇ ਰਾਹੀ ਤੋਂ ਚਾਰ ਆਨੇ ਤੇ ਪੰਜ ਪੈਸੇ ਲਈ ਜਾਂਦੇ ਆ ਖੋਤੇ ਤੋਂ। ਤੇ ਉਹ ਕਹਿ ਦਿੰਦੇ ਆ ਫਿਰ ਗਰਜਾ ਤੇ ਜੇ ਖੋਤਾ ਲੈਂਦੇ ਖੋਤਾ ਲੈਂਦੇ ਤੇ ਸਾਡਾ ਗਰਜਾ ਤੇ ਬੋਤਾ, ਵੀ ਇਹ ਤਾਂ ਦੋਏ ਸਾਈਆਂ। ਉਹ ਕਹਿੰਦਾ ਤੁਹਾਡਾ ਭਲਾ ਹੋ ਜੇ। ਉਹ ਕਹਿੰਦਾ ਫਿਰ ਇਉਂ ਕਰੋ, ਦਸ ਪੰਦਰਾਂ ਜਾਣੇ ਜਾਓ, ਜਾ ਕੇ ਤੇ ਕਰੋ ਉਹਨਾਂ ਲੜਾਈ, ਕਰ ਦਿਓ ਖਤਮ। ਹੁਣ ਪੰਦਰਾਂ ਘੱਲੇ ਪਹਿਲਾਂ ਉਹਨੇ ਜ਼ਕਰੀਏ ਖਾਨ ਨੇ।
ਹਾਂ।
ਜਦੋਂ ਆਏ ਪੰਦਰਾਂ, ਉਹ ਕਹਿੰਦੇ ਇਉਂ ਕਰੋ, ਕੱਲੇ ਨਾਲ ਕੱਲਾ ਆਓ ਪਹਿਲਾਂ।
ਬੋਤਾ ਸਿੰਘ ਤੇ ਗਰਜਾ, ਉਹਨਾਂ ਨੂੰ ਮਰਨੋਂ ਥੋੜ੍ਹਾ ਡਰਨਾ ਸੀ, ਮੌਤ ਤਾਂ ਵਿਆਹ ਲਈ ਸੀ ਉਹਨਾਂ ਨੇ ਉਦੋਂ ਜਦੋਂ ਰਾਜ ਕਰਤਾ ਸੀ।
ਨਹੀਂ ਨਹੀਂ।
ਇਹ ਭਾਈ ਉਹ ਲੜਨ ਤੇ ਜਦੋਂ ਨੇੜੇ ਆਵੇ, ਜਿਹੜਾ ਨੇੜੇ ਆਵੇ ਬਰਛਾ ਨੇਜਾ, ਜਿਹੜਾ ਨੇੜੇ ਆਵੇ ਬਰਛਾ ਨੇਜਾ ਠੋਕ ਦੇਣ, ਛਾਲ ਮਾਰਨ ਭੱਜ ਕੇ ਜਾ ਕੇ ਥੋ ਪੰਜ ਫੁੱਟ ਦੀ ਮਾਰ ਕੇ ਆ ਜਾਣ। ਭਾਈ ਉਹ ਦਸ ਪੰਦਰਾਂ ਤਾਂ ਮਟਾ ਤੇ। ਮਗਰ ਫਿਰ ਸੁਨੇਹਾ ਜਾਵੜਾ ਕਹਿੰਦਾ ਜੀ ਉਹ ਦਸਾਂ ਪੰਦਰਾਂ ਨੂੰ ਕੀ ਜਾਣਦੇ ਆ? ਕਹਿੰਦਾ ਵਾਹ ਤੁਸੀਂ ਕਹਿੰਦੇ ਦੋ ਆ, ਜੇ ਉਹ ਬਾਹਲੇ ਹੋਣ ਤਾਂ ਪਤਾ ਨਹੀਂ ਕੀ ਕਰਨ, ਉਹ ਤਾਂ ਦੋ ਹੀ ਨਹੀਂ ਤੁਹਾਨੂੰ ਸਰ ਪੰਦਰਾਂ ਨੂੰ ਨੇੜੇ ਲਾਉਣ ਦੇ, ਕਹਿੰਦੇ ਪੰਦਰਾਂ ਹੀ ਮਾਰਤੇ।
ਹਾਂ। ਹਾਂ। ਹਾਂ।
ਫਿਰ ਉਹਨੇ ਭਾਈ ਪੰਜਾਹਾਂ ਦੀ ਟੁਕੜੀ ਘੱਲੀ, ਪੰਜਾਹਾਂ ਦੀ, ਫਿਰ ਉਹਨੇ ਪਿੱਠਾਂ ਜੋੜ ਲਈਆਂ ਦੋਨਾਂ ਨੇ।
ਹਾਂ।
ਉਹ ਕਹਿੰਦਾ ਜੇ ਇੱਧਰ ਦੀ ਆਉਣ ਲੱਗੇ ਤੂੰ ਠੋਕੀ, ਇੱਧਰ ਦੀ ਆਉਣ ਲੱਗੇ ਮੈਂ ਠੋਕੂ, ਮਾਰਨ ਇੱਕ ਦੂਜੇ ਦੇ ਪਿੱਛੇ ਦੀ ਆਪਾਂ ਦਿੰਦੇ ਨਹੀਂ। ਹੁਣ ਜਿਹੜੇ ਬੰਦੇ ਨੇ ਪਿੱਠਾਂ ਜੋੜ ਲਈਆਂ, ਇੱਕ ਦਾ ਮੂੰਹ ਉੱਧਰ ਨੂੰ, ਇੱਕ ਦਾ ਇੱਧਰ ਨੂੰ ਹੈ, ਨਾ ਇੱਧਰਲੇ ਨੂੰ ਆਉਣ ਦੇਵੇ ਨਾ ਇੱਧਰਲੇ ਨੂੰ ਆਉਣ ਦੇਵੇ।
ਹਾਂ। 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 ਹਾਂ, ਮੂਹਰੇ ਹੀ ਆਉਣਾ ਵਿਚਾਲੇ ਨਹੀਂ।
ਉਹਨੇ ਭਾਈ ਖੜੇ ਸੋ- ਸੋਟੇ ਵੱਡੇ ਵੱਡੇ ਬਲੇ ਲਏ, ਪਹਿਲਾਂ ਤੀਰ ਤੂਰ ਸੀਗੇ ਤੇ ਨੇਜੇ ਸੀ, ਫਿਰ ਉਹਨੇ ਬਲੇ ਚੱਕ ਲਏ ਬਾਅਦ ਚ।
ਹਾਂ। ਹਾਂ।
ਫਿਰ ਉਹ ਭਾਈ ਆਲੇ ਇਕੱਠੇ ਹੀ ਪੈ ਗਏ।
ਹਾਂ।
ਜਦੋਂ ਇਕੱਠੇ ਪਏ ਨੇ ਮੱਝੀ ਦੇ ਸਿਰ 'ਚ ਵੱਜੇ ਟੰਬਾ ਖਲਪਾੜ ਕਰ ਦੇਣ, ਜਿਹਦੇ ਸਿਰ 'ਚ ਵੱਜੇ ਟੰਬਾ ਖਲਪਾੜ ਕਰ।
ਹਾਂ। ਪਰ
ਬਹੁਤ ਐਵੇਂ ਕਹਿੰਦੇ ਕਾਛੀ ਫੌਜਾਂ ਨੇ ਵੀ ਕਰਿਆ ਬਹੁਤ, ਪਰ ਦੋ ਦਾ ਵੱਟਿਆ ਕੁਛ ਨਹੀਂ ਜਾਣਾ।
ਹਾਂ।
ਮਹਾਰਾਜ ਵੀ ਹਾਂ ਨਿਆਂ ਕਰਦਾ ਵੀ ਦੋ ਦੇ ਵਿੱਚ ਜੇ ਆਪਾਂ ਅੱਜ ਬਾਹਲਾ ਕਰਦੇ ਹਾਂ ਤੇ ਫਿਰ ਫਿਰ ਵੀ ਬੇਇੱਜ਼ਤੀ ਆ, ਠੀਕ ਨਹੀਂ, ਫਿਰ ਇਤਿਹਾਸ ਨਹੀਂ ਬਣਦਾ।
ਬੱਟਿਆ ਨਹੀਂ ਜਾਣਾ।
ਤੇ ਮਹਾਰਾਜ ਨੇ ਇਤਿਹਾਸ ਵੀ ਬਣਾਉਣਾ ਸੀ।
ਹਾਂ।
ਤੇ ਭਾਈ ਦੋਨਾਂ ਨੇ ਜਦੋਂ ਘੱਟੋ ਘੱਟ ਉਹਨਾਂ ਦੇ ਬੰਦੇ ਪੰਜਾਹ ਸੱਠ ਮਾਰਤੇ, ਮਾਰ ਕੇ ਤੇ ਬੈਠਿਆ ਤੇ ਫੇਰ ਵੀ ਉਹਨਾਂ ਦੇ ਨੇੜੇ ਨਾ ਕੋਈ ਲੱਗੇ, ਖੜੇ ਦੋਨੇ ਝੰਡਾ ਲਹਿਰਾਉਣ, ਆਜੋ ਖਾਲਸਾ ਰਾਜ ਆ, ਖਾਲਸਾ ਰਾਜ ਆ।
ਹਾਂ।
ਫੇਰ ਉਹਨੇ ਕੱਲੀ ਹਜ਼ਾਰ ਬੰਦੇ ਦੀ ਕਰੀ ਪੰਦਰਾਂ ਸੌ ਦੀ ਟੁਕੜੀ, ਫਿਰ ਉਹਨੇ ਘੇਰਾ ਪਾ ਕੇ ਫੇਰ ਉਹ ਸ਼ਹੀਦ ਕਰੇ, ਫੇਰ ਸ਼ਹੀਦ ਕਰਕੇ ਲੈ ਗਏ।
ਵਾਹ। ਹਾਂ। ਹਾਂ।
ਲਿਜਾ ਕੇ ਤੇ ਫਿਰ ਉਹਨਾਂ ਨੇ ਨਾ ਪੂਰੀਆਂ ਰੋਹ ਰੀਤਾਂ ਦੇ ਜਿਹੜੇ ਪਠਾਣ ਸੀ ਨਾ, ਉਹ ਐਂ ਨਹੀਂ ਸੀ ਕਰਦੇ, ਨਾ ਆਪਣੇ ਬੰਦੇ ਹੀ ਕਰਦੇ ਸੀ।
ਹਾਂ। ਹਾਂ।
ਜੇ ਗੁਰੂ ਸਾਹਿਬਾਂ ਨਾਲ ਲੜਾਈਆਂ ਹੋਈਆਂ ਨਾ ਪਠਾਣਾਂ ਦੀਆਂ, ਜੇ ਉਹਨਾਂ ਨੂੰ ਉਹਨਾਂ ਦੀਆਂ ਕਬਰਾਂ ਬਣਾਉਣੀਆਂ ਪਈਆਂ ਤਾਂ ਕਬਰਾਂ ਹੀ ਬਣਾਉਂਦੇ ਸੀ ਤੇ ਆਪਣੇ ਸਿੰਘਾਂ ਦਾ ਸੰਸਕਾਰ ਕਰਦੇ ਸੀ।
ਹੂੰ।
ਜੇ ਆਪਣੇ ਸਿੰਘ ਉਧਰ ਲੜ ਕੇ ਸ਼ਹੀਦ ਹੋ ਜਾਂਦੇ ਸੀ ਤੇ ਉਹਨਾਂ ਦੇ ਵੀ ਉਹ ਸਿਵੇ ਬਾਲਦੇ ਸੀ।
ਹਾਂ। ਹੂੰ। ਹੂੰ।
ਐ ਨਹੀਂ ਸੀ ਇੱਕ ਦੂਜੇ ਦਾ ਅਪਮਾਨ ਨਹੀਂ ਸੀ ਕਰਦੇ ਵੀ ਉਹਦਾ ਜਿਹੜਾ ਸਿਵਾ ਬਾਲੋ।
ਹਾਂ। ਹਾਂ।
ਤੇ ਉਧਰ ਫਿਰ ਬੋਤਾ ਸਿੰਘ ਤੇ ਗਰਜਾ ਸਿੰਘ ਦਾ ਫਿਰ ਜ਼ਕਰੀਏ ਖਾਨ ਨੇ ਬਣਾਇਆ ਸਿਵਾ, ਲੱਕੜਾਂ ਦਾ ਬਣਾ ਕੇ ਤੇ ਉਹਦੇ ਵਿੱਚ ਅੱਗ ਲਾ ਕੇ ਤੇ ਉਹਦੇ ਵਿੱਚ ਉਹਨਾਂ ਦੀਆਂ ਲੋਥਾਂ ਰੱਖੀਆਂ, ਪੂਰੀ ਗੁਰਮਰਜ਼ਾਦਾ ਦੇ ਨਾਲ ਸੰਸਕਾਰ ਕਰਿਆ ਉਹਨਾਂ ਦਾ।
ਹਾਂ। ਹਾਂ।
ਜਾਣੀ ਜਿਹੜੀ ਆਪਣੀ ਸਿੱਖ ਕੌਮ ਆ, ਆਪਣਾ ਕੱਲਾ ਬੰਦਾ ਯਾਰ ਸਵਾ ਲੱਖ ਨਾਲ ਲੜ ਜਾਂਦਾ।
ਹਾਂ।
ਆਪਣੇ ਇੱਥੇ ਦਿੱਲੀ ਦੇ ਝੰਡਾ ਨਹੀਂ ਸੀ ਚਲਾਇਆ ਮੁੰਡੇ ਨੇ, ਉਸਨੇ ਦੇਖਿਆ ਚਲਾਇਆ ਸੀ ਜਦੋਂ ਉਦੋਂ ਰੌਲਾ ਪਿਆ ਸੀ ਇੱਕੀ ਦੇ ਵਿੱਚ, ਕੱਲੇ ਨੇ ਚੜਾਤਾ ਤਾਂ ਚੜ੍ਹ ਗਿਆ ਜਾ ਕੇ ਕੱਲਾ ਹੀ।
ਆ ਆ ਹਾਂ, ਦੇਖਿਆ ਕੱਲੇ ਜਾ ਕੇ ਤਾਂ ਬਹੁਤ ਰੌਲਾ ਪਾਇਆ।
ਹਾਂ ਤੇ ਦੇਖ ਲਾ ਤੂੰ ਆਪਣਾ ਤਾਂ ਖਾਲਸਾ ਇਹੋ ਜਿਹਾ ਝੰਡੇ ਆਪਣੇ ਚਲਾਏ ਵੇ ਆ, ਇਹੋ ਜਿਹੀ ਗੱਲ ਨਹੀਂ।
ਬੋਤਲ ਤੋਂ ਉਹਦੇ ਕੋਲ ਹੁੰਦੇ ਦੋ ਚਾਰ ਬੰਦੇ ਹੋਰ ਹੁੰਦੇ, ਫੇਰ ਉਹਨਾਂ ਛੱਡ ਦਿੰਦੇ।
ਹਾਂ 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 ਤੇ ਉਹ ਬਿਲਾ ਪੁਲਿਸ ਕੋਲੇ ਖੜੀ ਝਾਕੇ ਉਹ ਚੜ੍ਹ ਕੇ ਮਾਰ ਕੇ ਜਿੱਥੇ ਆਪਣਾ ਝੰਡਾ ਹਿੰਦੁਸਤਾਨ ਦਾ ਲਟਕਦਾ ਉਹਦੇ ਨਾਲ ਹੀ ਜਾ ਕੇ ਖਾਲਸੇ ਦਾ ਝੰਡਾ ਲਾਤਾ ਸੀ।
ਹਾਂ।
ਬਈ ਲਾ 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 ਹੋਈ ਬਾਹਰਲੇ ਦੇਸਾਂ ਦੇ ਬਾਹਰਲੇ ਦੇਸਾਂ ਦੇ ਵਿੱਚ ਦੀਪ ਸਿੰਘ ਨੇ ਆ ਦੀਪ ਸਿੰਘ ਸਿੱਧੂ ਨੇ ਚਲਵਾਤਾ ਸੀ ਝੰਡਾ।
ਮੈਂ ਬਹੁਤ ਰੌਲਾ ਪਿਆ। ਹਾਂ।
ਹਾਂ, ਜਾਣੀ ਇਹ ਆਪਣੇ ਜਿਹੜਾ ਖਾਲਸਾ ਦਾ ਸਵਾ ਲੱਖ ਹੀ ਵਾਧੂ ਆ ਬਾਈ। ਇਹ ਜਿਹੜੇ ਨਾ ਆਪਣੇ ਇਹ ਕਹਿ ਤਾਂ ਦਿੰਦੇ ਆ ਜਿਹੜੇ ਆ ਹਿੰਦੂ ਲੋਕ ਆ ਵੀ ਸਾਡੇ ਵਿੱਚੋਂ ਸਿੱਖ ਬਣੇ ਆ, ਇਹ ਤੁਹਾਡੇ ਚੋਂ ਸਿੱਖ ਨਹੀਂ ਬਣੇ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖ ਬਣਾਤੇ ਸੀ।
ਹਾਂ, ਸਿੱਖ ਸਿੱਖ ਅੱਜ ਸਾਜਿਆ।
ਹਾਂ, ਤੇ ਦਸਵੇਂ ਪਾਤਸ਼ਾਹ ਨੇ ਤਾਂ ਖੰਡੇ ਦੀ ਪੌਲ ਦੇ ਵਿੱਚ ਤਬਦੀਲੀ ਕਰੀ ਆ।
ਹਾਂ,
ਪਹਿਲਾਂ ਅੰਮ੍ਰਿਤ ਛਕਾ ਕੇ ਗੁਰੂ ਸਾਹਿਬ ਆਪਣੇ ਪੈਰਾਂ ਦਾ ਅੰਮ੍ਰਿਤ ਛਕਾਉਂਦੇ ਹੁੰਦੇ ਸੀ, ਫਿਰ ਗੁਰੂ ਸਾਹਿਬ ਨੇ ਫਿਰ ਲੋਹੇ ਦੇ ਮਤਲਬ ਖੰਡੇ ਦਾ ਅੰਮ੍ਰਿਤ ਛਕਾਇਆ, ਲੋਹੇ ਦਾ ਗੁਰੂ ਦਸਵੇਂ ਪਾਤਸ਼ਾਹ ਨੇ।
ਹੂੰ,
ਫਿਰ ਖਾਲਸੇ ਦੀ ਜੁਰਤ ਭਰੀ। ਇਹ ਅੱਜ ਤੱਕ ਇੱਕ ਆਪਣਾ ਕੱਲਾ ਖਾਲਸਾ ਲੜਨ ਨੂੰ ਤਿਆਰ ਹੋ ਜਾਂਦਾ, ਹੋ ਜਾਂਦਾ ਕਿ ਨਹੀਂ?
ਹੋ ਜਾਂਦਾ ਹੁੰਦਾ ਹੁੰਦਾ।
ਹੁਣ ਵੀ ਆਪਣੇ ਦੇਖ ਲੈ ਇੰਦਰਾ ਗਾਂਧੀ ਸੋਧੀ ਸੋਧੀ ਤੇ ਦੇਖ ਲੈ ਕਰੀ ਨਾ ਦੋ ਖਾਲਸਿਆਂ ਨੇ।
ਹਾਂ, ਦੋ ਉਹ ਨਹੀਂ, ਉੱਥੇ ਊਂ ਡਰ ਲੱਗਦਾ ਲੱਗਾ ਸਾਰੇ।
ਉੱਥੋਂ ਦਾ ਡਰ, ਜਿੱਥੇ ਉਹ ਜਿੱਥੇ ਬੈਠੇ ਸੀ ਉਹ ਖੜੇ ਸੀ, ਉੱਥੇ ਤਾਂ ਉਹ ਵੀ ਡਰ ਲੱਗਦਾ ਸੀ ਵੀ ਜੇ ਆਪਾਂ ਆਹ ਕੁਛ ਕਰਤਾ ਤੇ ਆਪਣੇ ਨਾਲ ਕੀ ਹਾਲਤ ਹੋਣਗੇ।
ਹੂੰ, ਨਹੀਂ ਭੈਣ ਦਾ, ਜੇ ਆਪਾਂ ਇੰਦਰਾ ਨੂੰ ਮਾਰਤਾ ਆਪ ਨੂੰ ਕਿਰਪਾਨਾਂ ਕਰ ਦੇਣਗੇ, ਕਈ ਡਰ ਜਾਂਦੇ ਸਿੱਖ ਇਹ ਨਹੀਂ।
ਹੈਂ, ਆਪਾਂ ਨੂੰ ਡਰ ਡਰਦੇ ਬੇਕੋ ਕੁੱਟਿਆ ਸਤਵੰਤ ਸਿੰਘ ਕੁੱਟਿਆ ਬਹੁਤ ਆ ਇਹਨਾਂ ਨੇ ਬਾਅਦ ਚ।
ਅੱਛਾ,
ਬੇਅੰਤ ਸਿੰਘ ਸ਼ਹੀਦ ਹੋ ਗਿਆ ਸੀਗਾ, ਬੇਅੰਤ ਸ਼ਹੀਦ ਹੋ ਗਿਆ ਸੀਗਾ।
ਹਾਂ
ਦੂਜਾ ਸਤਵੰਤ ਸਿੰਘ ਨੂੰ ਫਾਂਸੀ ਲੱਗੀ ਸੀ, ਉਹਨੂੰ ਫਾਂਸੀ ਲੱਗੀ ਸੀ।
ਹਾਂ, ਉਹਨੂੰ ਫਸ
ਤੇ ਦੇਖ ਲੈ ਤੂੰ ਕਿੱਡੀ ਕਾਰਵਾਈ ਇੰਦਰਾ ਗਾਂਧੀ ਮਾਰਨੀ ਕਿਤੇ ਸੌਖੀ ਜੀ ਗੱਲ ਆ ਯਾਰ।
ਲੈ ਬਹੁਤ।
ਹਾਂ, ਇਹ ਬਾਈ ਆਪਣਾ ਖਾਲਸਾ ਜਿਹੜਾ ਇਹ ਬਦਲਾ ਲੈਣੋਂ ਨਹੀਂ ਹਟਦਾ।
ਓਏ ਆਪਾਂ ਇੱਥੋਂ ਵੱਡਾ ਬੰਦਾ ਮਾਰੀ ਜਾਂ ਸਰਪੰਚ ਹੀ ਮਾਰਿਆ ਕਾ ਭੈਣ ਸਰਪੰਚ ਮਾਰਤਾ।
ਆ ਸਰਪੰਚ ਮਾਰਤਾ, ਚੀਜ਼ ਕੁਛ ਨਹੀਂ, ਇਹ ਤਾਂ ਵੱਡੇ ਵੱਡੇ ਇੰਦਰਾ ਗਾਂਧੀ ਵਰਗੀਆਂ ਨਹੀਂ ਛੱਡੀਆਂ।
ਹਾਂ, ਚੀਜ਼ ਕੋਈ ਨਹੀਂ ਨਹੀਂ ਛੱਡੀਆਂ ਬਈ,
ਤੇ ਫਿਰ ਆਪਣੇ ਤੇ ਵੀ ਉਹਨਾਂ ਨੇ ਵੀ ਬਾਈ ਆਪਣੇ ਤੇ ਕਹਿਰ ਬਹੁਤ ਢਾਇਆ।
ਬਹੁਤ ਕਹਿਣ
ਦਿੱਲੀ ਦੇ ਵਿੱਚ ਉਸ ਟਾਈਮ ਪਤਾ ਨਹੀਂ ਪੰਜ ਹਜ਼ਾਰ ਕਿ ਸੱਤ ਹਜ਼ਾਰ ਬੰਦੇ ਨੂੰ ਅੱਗ ਲਾਈ ਆ, ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜੇ ਆਪਣੇ।
ਅੱਗ ਲਾਈ ਆ। ਹੂੰ, ਸਾਰੇ ਬੰਦੇ।
ਹਾਂ, ਤੇ ਜਦੋਂ ਆਪਣਾ ਚੀਕਾਂ ਮਾਰਦਾ ਸੀ ਨਾ ਖਾਲਸਾ, ਜਦੋਂ ਗਲ 'ਚ ਟਾਇਰ ਪੈਂਦਾ ਸੀ ਤੇ ਕਹਿਣ ਦੇਖੇ ਸਿਖੜਾ ਕਿਵੇਂ ਹੱਸਦਾ, ਦੇਖ ਕਿਵੇਂ ਹੱਸਦਾ ਸਿਖੜਾ, ਹੱਸਦੇ ਹੀ ਕਹਿੰਦੇ ਸੀ।
ਹਾਂ ਹਾਂ, ਆਪਦਾ।
ਹਾਂ, ਤੇ ਉਹ ਵੀ ਉਹ ਜਿਹੜਾ ਉਹ ਖੂਨ ਡੁੱਲਿਆ ਨਾ ਦਿੱਲੀ ਦੇ ਵਿੱਚ, ਤੇ ਰੰਗ ਕਿਤੇ ਉਹ ਵੀ ਲਿਆਊਗਾ, ਦੇਖੀ ਜਾਈ ਤੂੰ, ਕਿਤੇ ਸਮਾਂ ਪਾ ਕੇ ਰੰਗ ਲਿਆਊਗਾ ਉਹ ਵੀ।
ਹਾਂ, ਆਊਗਾ।
ਬਹੁਤ ਆਪਣੀ ਨਸਲ ਕੁਸ਼ੀ ਹੋਈ ਆ ਉਦੋਂ।
ਟਾਈਮ ਉਹ ਨਹੀਂ, ਟਾਈਮ ਲੱਗਦਾ, ਟਾਈਮ ਲੱਗਦਾ
ਹਾਂ, ਆਪਣੇ ਤੇ ਕਹਿਰ ਜਿਹੜੇ ਸਿੱਖ ਕੌਮ ਆ ਨਾ, ਇਹ ਤੇ ਕਹਿਰ ਬਹੁਤ ਹੋਇਆ।
ਬਹੁਤ ਜ਼ਿਆਦਾ।
ਹਾਂ, ਜਰਵਾਣੀ ਕੌਮ ਆ, ਡਰਦੀ ਨਹੀਂ ਤੇ ਆਕੜ ਲੱਗੇ ਨਹੀਂ ਡਰਦੇ ਇਹ ਜਮਾਂ ਹੀ।
ਨਹੀਂ,
ਹੁਣ ਯਾਰ ਡਿਬਰੂਗੜ੍ਹ ਧੱਕਤਾ ਆਪਣਾ ਦੂਜਾ ਅੰਮ੍ਰਿਤਪਾਲ, ਉਹ ਵੀ ਲੱਗਿਆ ਚਲੋ ਅੰਮ੍ਰਿਤ ਛਕਾਉਂਦਾ ਸੀ, ਗੁਰੂ ਵਾਲੇ ਬਣਾਉਂਦਾ ਸੀ, ਨਸ਼ੇ ਛਡਾਉਂਦਾ ਸੀ।
ਹਾਂ, ਉਧਰ ਆਹੋ ਜਿਹੜਾ ਕਿੱਧਰ ਦੀ ਕਿੱਧਰ ਭੇਜਤਾ ਭੈਣ।
ਹਾਂ, ਚੱਲ ਕਿਸੇ ਨੂੰ ਕੋਈ ਕਹਿੰਦਾ ਨਹੀਂ ਸੀ, ਕਤਰਦਾ ਨਹੀਂ ਸੀ।
ਹਾਂ,
ਚੱਲ ਚਲੋ ਮਰਜ਼ੀ ਆ, ਗੌਰਮੈਂਟਾਂ ਬਾਈ ਕਰਦੀਆਂ ਹੀ ਹੁੰਦੀਆਂ, ਕੋਈ ਨਹੀਂ ਇਹਨਾਂ ਨੇ ਤਾਂ।
ਇਹ ਕਰਦੇ ਹੀ ਹੁੰਦੇ ਆ। ਅੱਜ ਉਹ ਦੱਸਦਾ ਹੀ ਕਿ ਆ ਜਾਣਾ ਨੇ ਦੂਜੇ ਸਿੰਘ ਤਾਂ ਆ ਗਏ, ਇਹ ਵੀ ਛੱਡਣਗੇ, ਕਹਿੰਦਾ ਬਾਈ ਤਰੀਕ ਆ ਭਾਈ।
ਹਾਂ, ਹੈਂ, ਹਾਂ, ਆ ਜਾਣਾ ਆ ਜਾਣਾ ਉਹਨੇ ਵੀ। ਤੇਰੇ ਕੋਲੇ ਯਾਰ ਮੁੱਖ ਮੰਤਰੀ ਅੰਮ੍ਰਿਤਪਾਲ ਹੀ ਬਣਨਾ, ਮੁੱਖ ਮੰਤਰੀ ਅੰਮ੍ਰਿਤਪਾਲ ਹੀ ਬਣਾਉਣਗੇ ਅੰਮ੍ਰਿਤਪਾਲ ਨੂੰ।
ਹਾਂ
ਅੰਮ੍ਰਿਤਪਾਲ ਦੀ ਬਹੁਤ ਚੜ੍ਹਾਈ ਆ, ਸਾਰੇ ਜਿੰਨੇ ਆਪਣੇ ਸਿੱਖ ਖਾਲਸੇ ਸਾਰੇ ਖੁਸ਼ ਆ ਅੰਮ੍ਰਿਤਪਾਲ ਤੇ।
ਹਾਂ, ਖੌਸ ਆ। ਅੱਜ ਵੀ ਉਹ ਉਹਨੇ ਆਖਿਆ ਸਹੁੰ ਖਾਧੀ ਆ ਬਈ ਇਹਨੂੰ ਬਣਾਉਣਾ ਆਪਾਂ ਪੰਜਾਬ ਦਾ ਮੁੱਖ ਮੰਤਰੀ, ਹੋਰ ਕਿਸੇ ਨੂੰ ਨਹੀਂ ਪਾਉਣੀ।
ਹਾਂ ਵੀ ਪੰਜਾਬ ਦਾ ਮੁੱਖ ਮੰਤਰੀ। ਹਾਂ, ਆ ਹੁਣ ਇਕੱਠ ਦਮਦਮਾ ਸਾਹਿਬ ਵੀ ਹੋਇਆ ਸੀ, ਅੰਮ੍ਰਿਤਸਰ ਵੀ ਹੋਇਆ ਸੀ, ਵੱਡੇ ਵੱਡੇ ਆਪਣੇ ਅਨੰਦਪੁਰ ਵੀ ਹੋਇਆ ਸੀ।
ਹਾਂ, ਹੂੰ,
ਵਿਸਾਖੀ ਸਾਰੇ ਥਾਵਾਂ 'ਤੇ ਮਨਾਉਂਦੇ ਆ।
ਤੇ ਉੱਥੇ ਫਿਰ ਇਹ ਐਲਾਨ ਹੋਏ ਆ ਬਹੁਤ ਵੀ ਆਪਾਂ ਆਪਾਂ ਐਂ ਕਰਾਂਗੇ, ਐਂ ਕਰਾਂਗੇ।
ਹੂੰ। ਉਹ ਬਣੂਗਾ ਖਾਲਸਾ ਬਾਈ, ਫੇਰ ਹੀ ਖਾਲਸਾ ਹੋਣਾ।
ਹਾਂ, ਮਹਾਰਾਜ ਦੀ ਕਿਰਪਾ ਹੋਊ ਸੱਚੇ ਪਾਤਸ਼ਾਹ ਦੀ, ਫੇਰ ਹੀ ਰਾਜ ਆਉਣਾ। ਚਲੋ ਰਾਜ ਆਵੇ ਨਾ ਆਵੇ ਯਾਰ, ਆਪਾਂ ਤਾਂ ਕਹਿੰਦੇ ਵੀ ਸਿੱਖ ਆ ਜਿਹੜੇ ਆਪਦੇ ਵਧੀਆ ਰਲ ਕੇ ਰਹਿਣ, ਰਲ ਕੇ ਰਹਿਣ, ਅੰਮ੍ਰਿਤ ਗੁਰੂ ਦਾ ਨਾਂ ਛੱਡਣ, ਛਕਦੇ ਰਹਿਣ ਤੇ ਇੱਕ ਦੂਜੇ ਦੀ ਮਦਦ ਕਰਦੇ ਰਹਿਣ, ਭਰੱਪੇ ਦੇ ਵਿੱਚ ਰਹਿਣ।
ਰਲ ਕੇ ਰਹਿਣਾ। ਹਾਂ,
ਹਿੰਦੂ ਆਪਣੇ ਕੋਈ ਦੁਸ਼ਮਣ ਨਹੀਂ, ਆਪਣੇ ਨਾਲ ਹੀ ਰਹਿਣ ਵਾਲੇ ਆ।
ਨਹੀਂ ਹਿੰਦੂ ਵੀ ਕੋ ਕਹਿੰਦੇ ਨਹੀਂ, ਹਿੰਦੂ ਨਹੀਂ ਕੋ ਕਹਿੰਦੇ।
ਹਾਂ, ਨੌ ਮਾਸ ਜਿਹੜੇ ਅਸਲੀ ਹਿੰਦੂ ਆ ਉਹ ਨਹੀਂ, ਉਹ ਗੱਲ ਹੀ ਨਹੀਂ ਕਰਦਾ ਵੱਧ ਘੱਟ,
ਨਾ ਨਾ, ਉਹ ਉਹ ਨਾ ਕਹਿਣ ਕੁਛ, ਇਹ ਭੜਕਾਉਂਦੇ ਆ ਕਿ ਬਾਹਰਲੀਆਂ ਆਈਆਂ ਕਿ ਭੈਣ
ਇਹ ਭੜਕਾਉਂਦੇ ਆ। ਹਾਂ, ਚਲੋ ਬਾਹਰਲੀਆਂ ਬਾਦਸ਼ਾਹੀਆਂ ਲਾਉਂਦੀਆਂ ਇਹਨਾਂ ਨੂੰ ਆਓ ਅੱਗ। ਚਲੋ ਪੰਜਾਬ ਆਈ ਗੁਰਾਂ ਦੇ ਨਾਂ 'ਤੇ ਵਸਦਾ ਤੇ ਟਿਕਿਆ ਰਹੇ, ਚੜ੍ਹਦੀ ਕਲਾ 'ਚ ਰਹੇ ਆਪਦਾ ਵਧੀਆ।
ਬਸ ਬਸ।
ਭਾਵੇਂ ਫਸਲਾਂ ਕਿੰਨੀਆਂ ਸੋਹਣੀਆਂ ਹੁੰਦੀਆਂ, ਕਮਾਦ, ਗੰਨੇ, ਆਲੂ, ਹੈਂ, ਕਣਕਾਂ ਅਤੇ ਹੋਰ ਆਪਣਾ ਲਾ ਲਓ ਹਿਸਾਬ ਝੋਨਾ ਕਿੰਨਾ ਹੁੰਦਾ ਹਾਂ ਪੰਜਾਬ 'ਚ, ਕਪਾਹਾਂ, ਨਰਮੇ ਆ, ਮਾ ਹੋਰ ਸੰਤਰੇ, ਕਿੰਨੂ, ਮਾਲਟੇ ਕਿੰਨੇ ਹੁੰਦੇ ਆ, ਅੰਗੂਰ ਕਿੰਨੇ ਹੁੰਦੇ ਆ, ਸਾਰਾ ਕੁਛ ਪੰਜਾਬ 'ਚ ਹੁੰਦਾ।
ਹੋਰ ਹੋਰ ਪੰਜਾਬ ਤੇ ਪੰਜਾਬ ਰੱਜ ਕੇ ਖਾਂਦਾ ਰੋਟੀ। ਹਾਂ, ਬਹੁਤ ਜ਼ਿਆਦੇ ਖਾਂਦਾ।
ਅਤੇ ਆਪਣਾ ਤਾਂ ਪੰਜਾਬ ਹੀ ਬੜੀ ਚੜ੍ਹਦੀ ਕਲਾ ਵਾਲਾ ਯਾਰ। ਸਾਰੇ ਦੇਸਾਂ 'ਚੋਂ ਸੁਣੀਦਾ ਪੰਜਾਬ ਫੁੱਲ ਹੈ ਗੁਲਾਬ।
ਹੂੰ, ਵਾਕਿਆ ਗੁਲਾਬ ਆ, ਇਹ ਹੈ ਵੀ ਗੁਲਾਬ ਹੀ ਆ।
ਹਾਂ, ਅਤੇ ਇਹਦੀ ਰਾਜਧਾਨੀ ਹੈ ਚੰਡੀ ਪੰਜਾਬ। ਹਾਂ, ਗੁਲਾਬ ਹੀ ਆ ਪੰਜਾਬ ਮੇਰਾ ਗੁਲਾਬ।
ਇਹ ਗੱਲ ਕਰਨੀ
ਹਾਂ, ਪੰਜਾਬ ਵਰਗੀ ਤਾਂ ਧਰਤੀ ਦੁਨੀਆ 'ਤੇ ਕਿਤੇ ਵੀ ਨਹੀਂ ਹੈ ਯਾਰ। ਬਾਹਰ ਕੈਨੇਡਾ, ਅਮਰੀਕਾ ਹੁਣ ਦੋ ਤਿੰਨ ਦੇਸੀ ਤਾਂ ਅਸੀਂ ਵੀ ਜਾਏ ਆ, ਅਸੀਂ ਤਾਂ ਦੇਖੀ ਨਹੀਂ ਇਹੋ ਜਿਹੀ ਧਰਤੀ ਜਿਹੜੀ ਇਹਦੀ ਧਰਤੀ ਆ, ਨਾ ਇਹਦੇ ਵਰਗੀਆਂ ਰੁੱਤਾਂ ਕਿਤੇ।
ਕੋਈ ਹੁਣ ਤੱਕ ਬਾਹਰਲੀਆਂ ਲੈ ਨਾ
ਹਾਂ, ਇਹ ਤਾਂ ਰੁੱਤਾਂ ਬੜੀਆਂ ਵਧੀਆ ਯਾਰ, ਹਾੜ ਸਿਆਲ ਹੋਣੀ ਬਾਰਾਂ ਮਹੀਨਿਆਂ ਦੇ ਆਪੋ ਆਪਣੇ ਇਤਿਹਾਸ ਹੈ।
ਬੁੜੇ।
ਹਾੜ ਦਾ ਇਤਿਹਾਸ ਹੋਰ ਆ, ਸਾਉਣ ਦਾ ਇਤਿਹਾਸ ਹੋਰ ਆ, ਭਾਦੋਂ ਦਾ ਇਤਿਹਾਸ ਹੋਰ ਆ, ਸਾਰੇ ਮਹੀਨਿਆਂ ਦੇ ਅੱਡੋ ਅੱਡ ਇਤਿਹਾਸ ਆ।
ਹੂੰ, ਹੋਰ ਅੱਡੋ ਅੱਡੀ ਆ।
ਵਿਸਾਖੀ ਦਾ ਇਤਿਹਾਸ ਅਲੱਗ ਆ।
ਹੂੰ,
ਸਾਰੇ ਆਪਣੇ ਸਿੱਖਾਂ ਦੇ ਨਾਲ ਜੁੜੇ ਹੋਏ ਇਤਿਹਾਸ ਆ, ਮਹੀਨੇ ਆ ਜਿਹੜੇ।
ਹੁਣ ਤੱਕ ਤਾਂ ਦੁਨੀਆ ਨੂੰ ਖਵਾਉਂਦੇ ਰਹੇ ਆ ਕਮਾ ਕਮਾ ਕੇ, ਕੀ ਹੋ ਗਿਆ ਹੁਣ ਹਰਿਆਣੇ ਹੋ ਗਈ।
ਆਪਣਾ ਅੱਜ ਵੀ ਲੰਗਰ ਲੱਗ ਜੇ ਭਲਾ ਆਪਣੇ ਕੋਲੇ, ਹੁਣ ਅੰਨ ਦੇਖਣ ਨੂੰ ਲੱਗਦਾ ਵੀ ਨਵਾਂ ਆਉਣਾ ਵਾ, ਫਿਰ ਵੀ ਅੱਜ ਲੰਗਰ ਭਲਾ ਸਾਰਾ ਸੰਸਾਰ ਛਕ ਲੇ।
ਹਾਂ, ਸਗਲੇ।
ਜਦੋਂ ਆਪਾਂ ਅਨੰਦਪੁਰ ਲੰਗਰ ਲਾਉਂਦੇ ਆ ਨਾ, ਅਨੰਦਪੁਰ ਲੰਗਰ, ਉਦੋਂ ਤੂੰ ਲਾਲਾ ਸਾਹਿਬ ਵੀ ਆਪਣੇ ਕੈਨੇਡਾ ਅਮਰੀਕਾ ਦੇ ਵਿੱਚ ਵੀ ਉਵੇਂ ਹੋਲਾ ਮਹੱਲਾ ਮਨਾਉਂਦੇ ਆ, ਉੱਥੇ ਵੀ ਆਪਣੇ ਲੰਗਰ ਚੱਲਦੇ ਆ।
ਹਾਂ ਹਾਂ, ਉਹ
ਇੱਧਰ ਆਪਾਂ ਮਨਾਉਂਦੇ ਆ, ਕਿੰਨਾ ਦਿਲਾ ਦੁਨੀਆ ਬਾਹਰੋਂ ਆ ਕੇ ਰਾਸ਼ਨ ਛਕਦੀ ਆ ਕਿ ਨਹੀਂ ਆਪਣੇ ਲੰਗਰਾਂ 'ਚ, ਅਤੇ ਕਿੰਨਿਆਂ ਨੂੰ ਛਕਾਈ ਜਾਂਦੇ ਆਪਾਂ, ਪੰਦਰਾਂ ਦਸ ਪੰਦਰਾਂ ਦਿਨ ਹੀ ਛਕਾਈ ਜਾਂਦੇ ਆ।
ਹੂੰ, ਬਹੁਤ ਵਧੀਆ ਨਾ ਮਸ਼ਹੂਰ ਆ।
ਪੰਜਾਬ ਰੋਟੀ ਕੋਈ ਕਰ ਦਿੰਦਾ ਹਿੰਦੁਸਤਾਨ ਨੂੰ
ਉਹ ਉਹ ਲੰਗਰ ਨਹੀਂ ਮਸ਼ਹੂਰ, ਕਿੰਨਾ ਆਪਣਾ ਦੁੱਧ ਦਾ ਮਸ਼ਹੂਰ ਆ।
ਨਾ। ਜਿੰਨਾ ਲੰਗਰ ਚੜ੍ਹਦੀ ਕਲਾ ਨਾਲ ਇਸ ਤਰ੍ਹਾਂ ਹੀ ਸੰਗਤ ਦੇ ਵਿੱਚ ਜੁਰਤ ਵਰਤੇ ਇਹ ਲੰਗਰ ਲੱਗਦੇ ਤਾਂ ਕਰਦੇ ਨਾ ਉਹਦੇ ਟੀਚਰਾਂ ਵੀ ਸਿੱਖ ਹੁੰਦਾ ਲੰਗਰਾਂ ਵਾਲੀ ਆ, ਲੰਗਰਾਂ ਵਾਲੀ ਨਹੀਂ ਬਾਈ, ਸਾਰੇ ਕਾਸੇ ਵਾਲੇ ਆ, ਲੰਗਰ ਲਾਉਣੇ ਵੀ ਜ਼ਰੂਰੀ ਆ।
ਹੂੰ, ਨਾ ਇਹ ਜ਼ਰੂਰੀ ਆ ਲੈ।
ਲੱਖਾਂ ਲੱਖਾਂ ਸੰਗਤਾਂ ਜਾਂਦੀਆਂ ਯਾਰ ਉੱਥੇ, ਪ੍ਰਸ਼ਾਦਾ ਛਕਦੀਆਂ, ਪਤਾ ਲੱਗਦਾ ਜਦੋਂ ਹਵੜੂ ਹਵੜੂ ਕਰਦੇ, ਬਾਈ ਇੱਕ ਰੋਟੀ ਕੋਈ ਦੇ ਦੇ, ਇੱਕ ਰੋਟੀ ਕੋਈ ਦੇ ਦੇ ਯਾਰ, ਭੁੱਖ ਲੱਗੀ ਆ।
ਹਾਂ, ਭੁੱਖ ਲੱਗੀ ਆ।
ਉਧਰੋਂ ਠੰਡੀ ਹਵਾ ਵਗ ਜੇ, ਮੀਂਹ ਪੈ ਜੇ ਅਤੇ ਰੋਟੀ ਮਿਲੇ ਨਾ, ਤੇ ਹਾਲਤ ਕੀ ਹੋਊ?
ਉਹ ਮਾੜਾ ਲੰਗਰ ਤਾਂ ਬੰਦ ਹੀ ਕਰ ਦਿੰਦਾ।
ਕਰਦੇ ਆ ਬਾਈ ਉੱਥੇ ਲੋਕ ਬੰਦ ਕਰਦੇ ਆ, ਆਪਣਾ ਨਹੀਂ ਹੁੰਦਾ, ਪਰ ਆਪਣਾ ਤਾਂ ਸਗੋਂ ਚੱਲਦਾ।
ਹਾਂ, ਆਪਣਾ ਨਹੀਂ ਬੰਦ ਕਰਦਾ ਚੱਲਦਾ।
ਉਦੋਂ ਆਪਾਂ ਤਾਂ ਕਹਿੰਦੇ ਵੀ ਚਲਾਓ, ਹੁਣ ਆਪਣਾ ਮੌਕਾ ਦੇਖੋ ਕਿਤੇ ਖੰਝਾਲੇ ਗੁਰੂ ਸਾਹਿਬ ਦਾ ਆਪਾਂ ਲੈਣ ਨੂੰ ਖੁਸ਼ੀਆਂ।
ਹਾਂ,
ਜਿੰਨਾ ਵੱਧ ਛਕਾਵਾਂਗੇ ਉਨੀਆਂ ਵੱਧ ਖੁਸ਼ੀਆਂ ਮਿਲਣਗੀਆਂ।
ਸਹੀ ਗੱਲ।
ਹਾਂ,
ਜੇ ਬੰਦਾ ਹੀ ਭੁੱਖਾ ਮਰ ਕੇ ਮਰਦਾ ਰਿਹਾ, ਫਾਇਦਾ ਕੀ ਹੋਇਆ ਲੰਗਰ ਦਾ?
ਤੇ ਆਪਣਾ ਕੀ ਫਾਇਦਾ ਫਿਰ ਉੱਥੇ ਪਿਆ ਦਾ, ਆਪਾਂ ਸੁੱਤੇ ਪਏ ਹੋਈਏ ਨਾ। ਮੈਂ ਤਾਂ ਪਰੇ ਉਰੇ ਲੰਗਰ 'ਚ ਹੀ ਪਿਆ ਨਾ, ਉਹਦੀ ਜਦੋਂ ਕੋਈ ਗੱਲਬਾਤ ਸੀ ਨਾ ਵੱਧ ਘੱਟ, ਉਹਦੀ ਲਲਕਾਰਾ ਮਾਰ ਦਿੰਦਾ ਨਾ ਸਪੀਕਰ ਲਾ ਕੇ, ਆ ਜਾਓ ਭਰਾਵੋ, ਪੈਣ ਦਾ ਮੌਕਾ ਨਹੀਂ।
ਹਾਂ, ਨਹੀਂ ਠੀਕ ਆ,
ਆਪਾਂ ਹੁਣ ਸਾਲ ਉਡੀਕਦਿਆਂ ਨੂੰ ਹੋ ਗਿਆ ਵੀ ਕਦੋਂ ਚੱਲੀਏ ਲੰਗਰ ਲਾਈਏ, ਚਾਰ ਪੰਜ ਦਿਨ ਤੇ ਆਪਾਂ ਜਾ ਕੇ ਪਿੰਡ ਪਏ ਹੀ ਰਹਿਣਾ।
ਫੇਰ ਪੈ ਹੀ ਰਹਿਣਾ ਹੁਣ। ਹਾਂ।
ਆ ਜਾਓ ਮੇਰੇ ਵੀਰ ਭੱਜ ਕੇ, ਸਾਰੇ ਆ ਜਾਂਦੇ ਆ। ਉਹਦੀ ਚੱਕ ਦਈਦਾ ਲਾਣਾ ਕਈ ਵਾਰ ਫੇਰ। ਪਰ ਵੀ ਐਵੇਂ ਹੋਈ ਸੀ, ਐਰਕੀ ਤਾਂ ਨਹੀਂ ਹੋਈ ਪਰ ਹੋਈ ਸੀ। ਪਰ ਆਪਾਂ ਲੰਗਰ ਵੱਧ ਗਿਆ ਸੀ, ਵੱਧ ਕੇ ਉਦੋਂ ਬਾਅਦ ਫੇਰ ਚਲਾਇਆ, ਫਿਰ ਇੱਕ ਦੋ ਵਜੇ ਤੇ ਰਾਤ ਦੇ ਚੱਲੀ ਗਿਆ।
ਵਾਹ।
ਇਸ ਤਰ੍ਹਾਂ ਸੀ। ਹਾਂ।